ਅੱਜ ਨਹੀਂ ਮੈਂ ਬਚਦਾ, ਅੱਜ ਤਾਂ ਮੈਂ ਮਰੂੰਗਾ। ਸਾਰੇ ਪਿੰਡ ਵਾਲੇ ਮੈਨੂੰ ਮਿਹਣੇ ਮਾਰਦੇ ਨੇ, ਤੇਰਾ ਹਾਲੇ ਤੱਕ ਵਿਆਹ ਨਹੀਂ ਹੋਇਆ। ਬਸ ਮੈਨੂੰ ਇਹ ਦੱਸ ਦੋ ਅੱਜ ਪੱਖਾ ਕਿਹੜੇ ਕਮਰੇ 'ਚ ਹੈ, ਮੈਂ ਤਾਂ ਫਾਹ ਲੈ ਕੇ ਮਰੂੰਗਾ।
ਖਾ ਕੇ ਦੇਖ ਬੇਬੇ, ਸਵਾਦ ਆ ਨਾ ਪੀਜ਼ਾ?
ਹੈ, ਕਮਾਲ ਦੀ ਗੱਲ ਹੋ ਗਈ, ਅੱਜ ਤਾਂ ਮੇਰੇ ਕੋਲ ਮਗਰ ਹੀ ਨਹੀਂ ਆਇਆ। ਮੈਨੂੰ ਲੱਗਦਾ ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ। ਕੂਕ ਮਾਰ ਕੇ ਦੇਖਦਾ, ਕੀ ਪਤਾ ਫੇਰ ਆ ਜਾਣ। ਮੁਸ਼ਕਲ ਆ, ਮੈਨੂੰ ਲੱਗਦਾ ਅੱਜ ਨਹੀਂ ਮੈਨੂੰ ਬਚਾਉਣ ਆਉਂਦੇ। ਐ ਕਰਦਾ, ਬਾਹਰ ਚਿੱਚੜਾਂ ਵਾਲੀ ਦਵਾਈ ਪਈ ਹੈ, ਜਾ ਕੇ ਉਹ ਪੀਂਦਾ। ਚਿੱਚੜਾਂ ਵਾਲੀ ਦਵਾਈ ਕਿੱਥੇ ਐ? ਉਹ ਪੀ ਕੇ ਮਰੂਗਾ। ਚੁੱਪ ਕਰਕੇ ਦੱਸ ਦੋ ਕਿੱਥੇ ਐ। ਮੈਨੂੰ ਲੱਗਦਾ ਮੇਰਾ ਭਰਾ ਮੈਨੂੰ ਬਚਾਉਣ ਵਾਸਤੇ ਆ ਰਿਹਾ ਹੈ। ਭਰਾ ਤਾਂ ਭਰਾ ਹੀ ਹੁੰਦੇ ਨੇ।
ਨਾ ਮੇਰੇ ਸਾਲਿਆ, ਸਾਹਮਣੇ ਤਾਂ ਤੇਰੀ ਚੱਚਣ ਵਾਲੀ ਦਵਾਈ ਪਈ ਆ, ਕੀ ਤੂੰ ਸੁਣਾਈ ਜੇ ਜਾਂਦਾ? ਪੀ ਕੇ ਪਰਾਂ ਕੰਮ ਨਵੇੜ।
ਚੱਲ ਜੇ ਬਾਹਲਾ ਕਹਿੰਦੇ ਹੋ ਤਾਂ ਨਹੀਂ ਮੈਂ ਦਵਾਈ ਪੀਂਦਾ, ਆਹ ਸਿਆਲ ਸਿਆਲ ਢੀਕ ਲੈਣਾ, ਪਰ ਜੇ ਮੇਰਾ ਸਿਆਲ ਚ ਵਿਆਹ ਨਾ ਹੋਇਆ, ਗਰਮੀਆਂ ਮੈਂ ਚੜ੍ਹਨ ਨਹੀਂ ਦਿੰਦਾ।
ਮੇਰੇ ਹੀ ਆਪਣਿਆਂ ਨੂੰ।